ਗੁਰਦਾਸਪੁਰ ਵਿੱਚ ਪੈਲਸ ਦੇ ਬਾਹਰ ਖੜੇ ਹੋ ਕੇ ਹਵਾਈ ਫਾਇਰਿੰਗ ਕਰਨ ਵਾਲੇ ਫੁਕਰਿਆਂ ਤੇ ਪੁਲਿਸ ਨੇ ਮਾਮਲਾ ਕੀਤਾ ਦਰਜ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਇੱਕ ਪੈਲਸ ਵਿੱਚ ਆਏ ਨੌਜਵਾਨਾਂ ਵੱਲੋਂ ਰੋਡ ਤੇ ਖੜੇ ਹੋ ਕੇ ਫਾਇਰਿੰਗ ਕੀਤੀ ਗਈ ਸੀ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਵੀਡੀਓ ਵਿੱਚ ਦਿਖਾਈ ਦੇਣ ਵਾਲੇ 4 ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਇਸਤੇ ਬਾਰੇ ਐਸਐਸਪੀ ਗੁਰਦਾਸਪੁਰ ਅਦਿਤਾ ਨੇ ਦੱਸਿਆ ਕਿ ਅਵਤਾਰ ਸਿੰਘ ਅਮਨਦੀਪ ਸਿੰਘ ਪ੍ਰਗਟ ਸਿੰਘ ਸਾਰੇ ਵਾਸੀ ਪਹਾੜਾ ਅਤੇ ਰਮਨ ਵਾਸੀ ਹਯਾਤਨਗਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਹੁਣ ਪੰਜਾਬ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਹਥਿਆਰਾਂ ਦਾ ਪ੍ਰਦਰਸ਼ਨ ਕਰਨ ਤੇ ਪੂਰੀ ਪਾਬੰਦੀ ਲਗਾਈ ਗਈ ਹੈ ਅਤੇ ਕਈ ਮਾਮਲੇ ਵੀ ਦਰਜ ਕੀਤੇ ਗਏ ਹਨ ਕਿ ਵਿਆਹ ਸ਼ਾਦੀਆਂ ਵਿੱਚ ਅਜਿਹੀ ਫੁਕਰੇਬਾਜ਼ੀ ਕਰਨਾ ਬਿਲਕੁਲ ਨਜਾਇਜ਼ ਹੈ ਐਸ.ਪੀ ਗੁਰਦਾਸਪੁਰ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਦੀ ਜਲਦ ਗ੍ਰਿਫਤਾਰੀ ਵੀ ਕੀਤੀ ਜਾਵੇਗੀ ਅਤੇ ਇਹਨਾਂ ਦੇ ਲਾਇਸੈਂਸ ਵੀ ਰੱਦ ਕੀਤੇ ਜਾਣਗੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਪਿੰਡਰ ਡਾਕਟਰ ਨਰਿੰਦਰ ਸਿੰਘ ਕੁਮਾਰ ਅਤੇ ਜਗੀਰ ਸਿੰਘ ਮੰਡ ਦੀ ਫਾਸਟ ਨਿਊਜ਼ 24 ਟੀਵੀ ਤੇ ਖਾਸ ਰਿਪੋਰਟ ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ 'ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਅਸੀਂ ਜਦੋਂ ਮੇਰੇ ਧਿਆਨ 'ਚ ਆਇਆ ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ 'ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫਆਈਆਰ ਜਿਹੜੀ ਹੈਗੀ ਆਮ ਸੈਕਟ ਦੇ ਅੰਦਰ ਜਿਹੜਾ ਦੰਸ਼ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਈਡੈਂਟੀਫਾਈ ਨਹੀਂ ਹੋਦੇ ਸੀ ਬਾਅਦ 'ਚ ਅਸੀਂ ਆਈਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ ਉਹਨੇ ਅਜੇ ਇਸੀ ਇਮੀਡੀਟਲੀ ਨਾਮ ਤੇ ਰਹੇਗਾ ਲੋਕੇਸ਼ਨ ਕਿਤਨੀ ਬਦਲ ਗਈ ਕਿ ਕੋ एज ऑफ ਨਾਉ ਤੋਂ ਸਾਡੇ ਕੋਲ ਵੀਡੀਓ ਹੀ ਆਇਆ ਅਸੀਂ ਵੀਡੀਓ ਨੂੰ ਵੈਰੀਫਾਈ ਕਰੇ ਸੀ ਬਾਕੀ ਅਸੀਂ ਇਨ ਹੈਂਡਲਡਲੀ ਪਛਾਦ ਦਰਜ ਕਰਤਾ ਪਛਾਦ ਦਰਜ ਕਰਕੇ ਜਿਦਾ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ ਉਹਦੇ ਤੋਂ ਬਾਅਦ ਲੋਕੇਸ਼ਨ ਕਿਤਨੀ ਫਾਇਰਿੰਗ ਹੋਈ ਹੈ ਜੀ ਪਰ एज ऑफ ਨਾਉ ਉਹ ਸਾਰੇ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚੋਂ ਚਾਰ ਬੰਦੇ ਸਾਹਮਣੇ ਚਾਰੇ ਫੇਸ ਹੋ ਗਏ ਕਿੰਨੇ ਬੰਦੇ ਚਾਰ ਬਚਾਰੇ ਬੰਦੇ ਟੈਸਟ ਹੋ ਗਏ ਉਹ ਮੈਂ ਤੁਹਾਨੂੰ ਉਹ ਜਿਹੜਾ ਹੈਗਾ ਉਹਦੀ ਡਿਟੇਲਸ ਅੱਗੇ ਮੈਂ ਤੁਹਾਨੂੰ ਦੱਸਦਾ ਤੰਦਾ ਇਹ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚਾਹੀ ਇਸ ਇਮੀਡੀਏਟਲੀ ਪਛਾਣ ਦਜ ਕਰਤਾ ਸੀਗਾ ਸਰ ਤੋਂ ਮੇਰੀ ਅਹੀ-ਅਬੀ ਲੈ ਕਿ ਜਿਹੜੇ ਵੀ ਪਹਿਲੀ ਚੀਜ਼ਾਂ ਇਸਟਰੀਟ ਤੋਂ ਗਰੇਜ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੇ ਦੇ ਰਿਲੇਸ਼ਨ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਆ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਨਾ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋ ਕੇ ਜਿਹੜੇ ਮੈਰਿਜ ਪੈਲਸ ਉਹਨਾਂ ਦੀ ਕੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲਾਈਨ ਜਿਹੜੀ ਹੈ ਜੀ ਡੀਸੀ ਸਾਥ ਨਾਲ ਗੱਲ ਕਰਕੇ ਉਹ ਅਸ਼ੀਸ਼ ਹੋ ਗਿਆ ਥੈਂਕ ਯੂ